ਪਿਓ ਦੇ ਵੱਲੋਂ ਕੁਝ ਮਹੀਨੇ ਪਹਿਲਾਂ ਹੀ 60 ਲੱਖ ਰੁਪਏ ਲਾ ਕੇ ਆਪਣੇ ਪੁੱਤ ਨੂੰ ਕਾਜਦੀਪ ਨੂੰ ਬਾਹਰ ਭੇਜਿਆ ਗਿਆ ਸੀਗਾ ਕਾਫੀ ਉਮੀਦਾਂ ਨਾਲ ਚਾਵਨਾਲ ਜਿਹੜਾ ਬਾਹਰ ਭੇਜਿਆ ਗਿਆ ਸੀਗਾ 23 ਜਨਵਰੀ 2025 ਨੂੰ ਹੀ ਮੈਕਸੀਕੋ ਨੇ ਕ੍ਰੋਸ ਕੀਤੀ ਹੈ ਅੰਦਰ ਤੇ ਉੱਥੋਂ ਉਹਦੇ ਪਰਤ ਕੇ ਕੈਂਪ ਚੋਂ ਇਹਨਾਂ ਨੇ ਰਿਪੋਰਟ ਕਰਦੀ ਹੈ ਇਹ ਬਹੁਤ ਛੋਟਾ ਕਿਸਾਨ ਹੈ 2.5 ਏਕੜ ਦੇ ਕਰੀਬ ਜ਼ਮੀਨ ਇਹਨਾਂ ਕੋਲ ਜਿਹਦੇ ਜੋ 1 ਏਕੜ ਦੇ ਕਰੀਬ ਇਹਨਾਂ ਨੇ ਬੈ ਕਰਤੀ ਵੇਚ ਦਿੱਤੀ ਹੈ ਜੇ ਜਿਹੜੀ ਡੇਡ ਕਿਲਾ ਆ ਉਹ ਨਾ ਘਰ ਵੀ ਰੱਖੀ ਆ ਲਿਮਟ ਬੈਂਕ ਤੋਂ ਬਣਾਈ ਆ ਖੇਤੀਬਾੜੀ ਜਿਹੜੇ ਲਿਮਟ ਜੀ ਐਗਰੀਕਲਚਰ ਦੇ ਉਹ ਵੀ ਇਹਨਾਂ ਨੇ ਵੇਚ ਤੇ ਆ ਸੰਦ ਤੇ 골ਡ ਜਿਹੜਾ ਕੋ ਥੋੜਾ ਬੋਤ ਹੈਗਾ ਜਾਂ ਰਿਸ਼ਤੇਦਾਰਾਂ ਤੋਂ 골ਡ ਮੜ ਕੇ ਕੋਈ ਇਸ ਤਰ੍ਹਾਂ ਪੈਸੇ ਧਾਰ ਬੜ ਕੇ ਕਰਜ਼ੇ ਦੇ ਲੈ ਕੇ ਉਹ ਸਾਰਾ ਇਹ ਇਹਨਾਂ ਨੇ ਕਰਤਾ ਹੀ ਉਹਨਾਂ ਦਾ ਬੱਚੇ ਤੇ ਪਤਾ ਨਾ ਦੋ ਤਿੰਨ ਆ ਉਹਨਾਂ ਨੂੰ ਪਤਾ ਨਾ ਅੱਡੇ ਕੋਈ ਮਾ ਕੇ ਉਹ ਪੱਡੇ ਰੱਖਦਾ ਹਾਂ ਤੇ ਪਤਾ ਨਾ ਕਿਹੜਿਆਂ ਲਈ ਗਿਆ ਉਹ ਕੱਲ ਯੂਐਸਏ ਤੋਂ 104 ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਗਿਆ ਸੀਗਾ ਪੰਜਾਬ ਦੇ 30 ਨੌਜਵਾਨਾਂ ਨੂੰ ਵੀ ਜਿਹੜਾ ਡਿਪੋਰਟ ਕੀਤਾ ਗਿਆ ਸੀ ਜਿਹਦੇ ਵਿੱਚ ਅੰਮ੍ਰਿਤਸਰ ਦੇ ਪੰਜ ਨੌਜਵਾਨ ਸੀਗੇ ਤੇ ਇੱਕ ਜਿਹੜਾ ਨੌਜਵਾਨ ਜਿਸ ਦਾ ਨਾਮ ਕਾਜਦੀਪ ਹੈ ਉਸ ਦੀ ਉਮਰ 23 ਸਾਲ ਉਹ ਸਰਦੀ ਇਲਾਕਾ ਪਿੰਡ ਰਾਜਟਾਲ ਦਾ ਜਿਹੜਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈਗਾ ਬਤ ਤੁਹਾਨੂੰ ਦੱਸ ਸੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੁਝ ਮਹੀਨੇ ਪਹਿਲਾਂ ਇਹ ਗਿਆ ਸੀਗਾ 60 ਲੱਖ ਰੁਪਏ ਲਾ ਕੇ ਗਿਆ ਸੀ ਸੋ ਕਾਜਦੀਪ ਦਾ ਹੀ ਘਰ ਹੈਗਾ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਬੜੇ ਚਾਵਾਂ ਨਾਲ ਸੋ ਕਾਜਦੀਪ ਕਾਜਦੀਪ ਦਾ ਜਿਹੜਾ ਸਾਹਮਣੇ ਉਹ ਘਰ ਹੈਗਾ ਤ ਲੱਖ ਰੁਪਏ ਲਾ ਕੇ ਪੁੱਤ ਨੇ ਪਿਓ ਨੇ ਜਿਹੜਾ ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀਗਾ ਉਮੀਦ ਸੀਗੀ ਕਿ ਉੱਥੇ ਜਾ ਕੇ ਫਿਊਚਰ ਬਣਾਏਗਾ ਪਰ ਜਦੋਂ ਜਾਦਾ ਟਰੰਪ ਉੱਥੇ ਆਇਆ ਰਾਸ਼ਟਰਪਤੀ ਉਸਦੇ ਜਿਹੜੇ ਲਗਾਤਾਰ ਡਿਪੋਰਟ ਜਿਹੜਾ ਕੀਤਾ ਜਾ ਰਿਹਾ ਸਰ ਸਰਪੰਚ ਸਾਹਿਬ ਨੇ ਗੱਲਬਾਤ ਕਰਦੇ ਨੇ ਸਰ ਕਦੋਂ ਜਿਹੜਾ ਕਾਜ ਤੇ ਗਿਆ ਸੀਗਾ ਉਸ ਬਾਰੇ تھੜੀ ਯਾਦ ਕਰ ਜੀ ਸਵਰਨ ਸਿੰਘ ਦੇ ਮੁਤਾਬਕ ਇਹਦਾ ਬੇਟਾ ਅਜ ਤੋ 7-8 ਮਹੀਨੇ ਪਹਿਲਾਂ ਇਥੋਂ ਘਰੋਂ ਗਿਆ ਆ ਵਾਇਆ ਦਬਈ ਗਿਆ ਇਤੋਂ 23 ਜਨਵਰੀ 2025 ਨੂੰ ਹੀ ਮੈਕਸੀਕੋ ਨੇ ਕ੍ਰਾਸ ਕੀਤੀ ਹੈ ਕੰਦ ਤੇ ਉੱਥੋਂ ਹੀ ਉਹ ਜਿਸ ਤਰ੍ਹਾਂ ਫੜ ਕੇ ਕੈਂਪ ਚ ਉਹਨਾਂ ਨੇ ਰਿਪੋਰਟ ਕਰ ਦਿੱਤੀ ਤੇ ਕਿਸ ਤਰ੍ਹਾਂ ਕਿਉਂਕਿ ਜਿਸ ਤਰ੍ਹਾਂ ਪਰਿਵਾਰ ਉਹਨਾਂ ਦੇ ਫਾਦਰ ਸਾਹਿਬ ਕਹਿੰਦੇ 60 ਲੱਖ ਰੁਪਏ ਲਾਇਆ ਸੀਗਾ ਕਿਸ ਤਰ੍ਹਾਂ ਇਕੱਠਾ-ਗੁੱਠਾ ਹੋਇਆ ਸੀਗਾ ਇਕੱਠਾ ਜੀ ਇਹ ਬਹੁਤ ਛੋਟਾ ਕਿਸਾਨ ਹੈ 2.5 ਏਕੜ ਦੇ ਕਰੀਬ ਜ਼ਮੀਨ ਇਹਨਾਂ ਕੋਲ ਜਿਹਦੇ ਚੋ 1 ਏਕੜ ਦੇ ਕਰੀਬ ਇਹਨਾਂ ਨੇ ਬੈ ਕਰਤੀ ਬੀਜ ਦਿੱਤੀ ਹੈ ਜਿਹੜੀ 1.5 ਗੱਲਾ ਆ ਉਹ ਉਹਨਾਂ ਗਿਰਵੀ ਰੱਖੀ ਆ ਲਿਮਟ ਬੈਂਕ ਤੋਂ ਬਣਾ ਲਈ ਆ ਅਹ ਖੇਤੀਬਾੜੀ ਜਿਹੜੇ ਇਪਲੀਮੈਂਟਸ ਆ ਐਗਰੀਕਲਚਰ ਦੇ ਉਹ ਵੀ ਇਹਨਾਂ ਨੇ ਵੇਚਦੇ ਆ ਸੰਧ ਤੇ 골ਡ ਜਿਹੜਾ ਕੋ ਥੋੜਾ ਬਹੁਤਾ ਹੈਗਾ ਜਾਂ ਰਿਸ਼ਤੇਦਾਰਾਂ ਤੋਂ 골ਡ ਫੜ ਕੇ ਕੋ ਇਸ ਤਰ੍ਹਾਂ ਪੈਸੇ ਧਾਰ ਫੜ ਕੇ ਅਰਜੀ ਦੇ ਲੈ ਕੇ ਉਹ ਸਾਰਾ ਇਹ ਇਹਨਾਂ ਨੇ ਕਰਤਾ ਜੀ ਮਤਲਬ ਦੇਤਾ ਤੋਂ ਸਰਪ੍ਰੇਸ਼ਾ ਤੁਹਾਨੂੰ ਦੋ ਮਿੰਟ ਹੋਰ ਅਸੀਂ ਗੱਲ ਕਰਦੇ ਇੱਕ ਵਾਰ ਫਾਦਰ ਸਾਹਿਬ ਨਾਲ ਗੱਲ ਕਰਦੇ ਤੁਸੀਂ ਪਲੀਜ਼ ਇੱਥੇ ਰਹੋ ਸਾਡੇ ਨਾਲ ਅਕਾਸ਼ਦੀਪ ਦੇ ਪਿਤਾ ਜੀ ਇੱਥੇ ਨਹੀਂ ਪਿਤਾ ਜੀ ਬੜੇ ਚਾਵਲ ਤੁਸੀਂ ਭੇਜਿਆ ਸੀਗਾ ਕਦੋਂ ਤੁਸੀਂ ਭੇਜਿਆ ਸੀਗਾ 7-8 ਮਹੀਨੇ ਹੋ ਗਏ 7-8 ਮਹੀਨੇ ਹੋ ਗਏ ਤੇ ਕੀ ਉੱਥੇ ਕੰਮ ਕੀ ਕਰਦਾ ਕਿ ਕਿੱਦੇ ਰਾਹੀ ਗਿਆ ਫਿਰ ਕੰਮ ਤੇ ਜੇ ਨਹੀਂ ਕੰਮ ਇੱਥੋਂ ਤੁਸੀਂ ਦबई ਭੇਜਿਆ ਹੈ ਤੇ ਉੱਥੋਂ ਫਿਰ ਇਹਨੇ ਦबई ਤੋਂ ਬਾਅਦ ਫਿਰ ਉੱਥੋਂ ਨੂੰ ਬਾਰਦਾ ਨੇ ਬਣਾ ਲਿਆ ਪਲਿਆਣਾ ਹੋਰੀ ਨਾਲ ਉਹਦੇ ਜਾਰ ਦੋਸਤ ਬਣ ਕੇ ਉਹਨੇ ਕਿਹਾ ਵੀ ਚਲੋ ਤੇ ਯੂਐਸਸੀ ਕੋਲੋਂ ਪੁੱਛਿਆ ਸੀਗਾ 23 ਤਰੀਕ ਨੂੰ ਪੁੱਛਿਆ 23 ਤਰੀਕ ਤੇ ਉੱਥੇ ਆ ਕੇ ਜਦੋਂ ਤੁਹਾਨੂੰ ਫੋਨ ਕੀਤਾ ਸੀਗਾ ਕੀ ਕਿਹਾ ਸੀਗਾ ਕਾਜਦੀ ਵੱਲੋਂ ਕਿ ਹਾਂ ਪਾਪਾ ਮੈਂ ਪਾਪਾ ਮੈਂ ਚਲੋ ਵੀ ਹੁਣ ਵੀ ਚਲ ਜਾਣਾ ਤੇ ਚਲੋ ਹੋ ਸਕਦਾ ਮੇਰਾ ਪੂਣ ਪਾਣੀ ਨਾ ਦੇ ਤੁਹਾਨੂੰ ਕੋਈ ਦੋ ਚਾਰ ਦਿਨ ਤੇ ਉਸ ਤੋਂ ਬਾਅਦ ਉਹ ਨਹੀਂ ਆਇਆ ਫਿਰ ਚਲੋ ਕਰੇ ਆ ਗਿਆ ਪੁੱਤ ਵਧੀਆ ਗੱਲ ਹੈ ਪੁੱਤ ਵਧੀਆ ਗਿਆ ਜਦੋਂ ਕੱਲ ਆਇਆ ਪੁੱਤ ਤਾਂ ਕਿਸ ਤਰ੍ਹਾਂ ਖੁਸ਼ੀ ਸੀ ਹਾਂ ਖੁਸ਼ੀ ਸੀ ਪੂਰੀ ਪੂਰੀ ਤੇ ਕਾਰਨ ਕੀ ਸੀ ਕਿਉਂਕਿ ਤੁਸੀਂ ਮੁੰਡੇ ਨੂੰ ਬਾਹਰ ਭੇਜਿਆ ਹੈ ਇਹ ਹੋਏ ਕੋ ਆਪਣਾ ਭਵਿੱਖ ਬਣਾ ਲਊਗਾ ਚੰਗੀ ਜਿ ਆਪਣੀ ਲਾਈਫ ਜੀਊਗਾ ਗਾਂ ਲਾਈਫ ਜੀਊਗਾ ਜਾਂਦੇ ਨੇ ਪਰ ਹੁਣ 60 ਲੱਖ ਰੁਪਏ ਲੱਗਾ ਲੱਗਦਾ ਕਿ ਹੁਣ ਮਿਹਨਤ ਤੇ ਇਥੋਂ ਦੁਆਰਾ ਇੱਕ ਜ਼ਿੰਦਗੀ ਸ਼ੁਰੂ ਕਰਨੀ ਪਊਗੀ ਹਾਂ ਹਾਂਜੀ ਹਾਂਜੀ ਤੇ ਜਿਹੜੇ ਪੰਜਾਬ ਦੇ ਮੰਤਰੀ ਸਾਹਿਬ ਨੇ ਉਹ ਕਹੇ ਕਿ ਘਬਰਾਣ ਦੀ ਲੋੜ ਨਹੀਂ ਹੈ ਸਰਕਾਰ ਨਾਲ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੀਦਾ ਸਰ ਮੰਤਰੀ ਜੇ ਵੇਰੀ ਗੱਲ ਸਨ ਜੇ ਨੌਜਾਨਾ ਮੰਤਰੀ ਦੇ ਨਾਲ ਵਾਧੂ ਨੌਕਰੀਆਂ ਤੇ ਕੀ ਲੋੜ ਐ ਬਾਹਰ ਧੱਕੇ ਖਾਣ ਦੀ ਕੀ ਲੋੜ ਐ ਨਾ ਡੁੰਕੀ ਲਾਂਦੀ ਜਾਨ ਖੇਡ ਕੇ ਤਲੀ ਤੇ ਜਾਂਦੇ ਆ ਉਹਨਾਂ ਆਡੇ ਬੱਚੇ ਤੇ ਪਤਾ ਨਾ ਦੁੱਧ ਦੇ ਤਾਂ ਉਹਨਾਂ ਨੂੰ ਪਤਾ ਨਾ ਆਡੇ ਕੋਲ ਤਾਂ ਮਾਂ ਪਿਓ ਪਰਦੇ ਰੱਖਦਾ ਹਣ ਤੇ ਪਤਾ ਨਾ ਕਿਹੜੇ ਵਾਲੀ ਗਿਆ ਉਹ ਕਿੰਨੇ ਤੁਹਾਡੇ ਮੁੰਡੇ ਬੱਚੇ ਸਾਰ ਇੱਕੋ ਹੀ 22 ਬੱਚਾ ਸੀ ਹਾਂਜੀ ਤਾਂ ਹੁਣ ਕੀ ਫੇਰ ਤੂੰ ਖੇਤੀਬਾੜੀ ਕਿਉਂਕਿ ਜ਼ਮੀਨ ਤੁਸੀਂ ਕਿੰਦੇ ਵੇਚੀ ਸੀਗੀ ਖੇਤੀ ਕੀਤੀ ਖੇਤੀ ਕੀਤੀ ਜਾਂਦੀ ਫਿਰ ਤੋਂ ਹਾਂਜੀ ਹਾਂਜੀ ਜੇਤੀ ਕਰਾਂਗੇ ਕਿਥੇ ਕਿਥੇ ਕਰੇ ਜੇ ਪ੍ਰੈਮ ਫਰਮਾਰਾ ਜਿਤਨਾ ਗੁਰੂ ਗ੍ਰੰਥ ਸਾਹਿਬ ਦੇ ਤੋਂ ਬਿਲਕੁਲ ਲਗਾਤਾਰ ਅਸੀਂ ਤਸਵੀਰਾਂ ਵਿਖਾਰੇ ਤੁਹਾਨੂੰ ਅਕਾਜਦੀਪ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਸਾਹਮਣੇ ਜਿਸ ਤਰ੍ਹਾਂ ਪੁੱਤ ਪਿਓ ਦੇ ਵੱਲੋਂ ਕੁਝ ਮਹੀਨੇ ਪਹਿਲਾਂ ਹੀ 60 ਲੱਖ ਰੁਪਏ ਲਾ ਕੇ ਆਪਣੇ ਪੁੱਤ ਨੂੰ ਅਕਾਜਦੀਪ ਨੂੰ ਬਾਹਰ ਭੇਜਿਆ ਗਿਆ ਸੀਗਾ ਕਾਫੀ ਉਮੀਦਾਂ ਨਾਲ ਚਾਵਨ ਲਾਲ ਜਿਹੜਾ ਬਾਹਰ ਭੇਜਿਆ ਗਿਆ ਸੀਗਾ ਪਰ ਉਸ ਨੂੰ ਕੀ ਪਤਾ ਸੀਗਾ ਕਿ ਜਦ ਰਾਸ਼ਟਰਪਤੀ 트럼ਪ ਬਣੇਗਾ ਉਸ ਨੂੰ ਇਹ ਡਿਪੋਰਟ ਕਰ ਦਿੱਤਾ ਜਾਵੇਗਾ ਤੁਹਾਨੂੰ ਦੱਸ ਤਕਿ ਦੁਬਈ ਦੇ ਰਾਹੀ ਗਿਆ ਸੀਗਾ ਜਿਸ ਤਰ੍ਹਾਂ ਕੱਲ ਜਿਹੜੇ ਮੰਤਰੀ ਸਾਹਿਬ ਨੇ ਧਾਲੀਵਾਲ ਸਾਹਿਬ ਨੇ ਕੁਲਦੀਪ ਸਿੰਘ ਧਾਲੀਵਾਲ ਨੇ ਸਾਫ਼-ਸਾਫ਼ ਕਿਹਾ ਸੀਗਾ ਕਿ ਦੁਬਈ ਦੇ ਏਟਾ ਦੇ ਵੱਲੋਂ ਇਹ ਜਿਹੜੇ ਪੰਜਾਬੀਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਸੀਗਾ ਸੋ ਅਸੀਂ ਆਕਾਸ਼ ਦੇਵ ਜੋ ਕਿ ਸਰਦੀ ਇਲਾਕਾ ਰਾਇਟਲ ਦੇ ਪਿੰਡ ਦਾ ਰਹਿਣ ਵਾਲਾ ਹੈਗਾ ਤੇ ਅਸੀਂ ਉਸਦੇ ਪਿਓ ਨਾਲ ਗੱਲਬਾਤ ਕੀਤੀ ਸੀਗੀ ਤੇ ਸਰਕਾਰ ਤੋਂ ਇਹਨਾਂ ਨੇ ਅਪੀਲ ਮਦਦ ਦੀ ਗੁਹਾਰ ਲਗੇ ਉਹਨਾਂ ਨੇ ਕਿਹਾ ਕਿ ਲਗਾਤਾਰ ਉਸਦੇ ਵੱਲੋਂ ਕਾਫੀ ਜਿਹੜੇ ਇਗਜ਼ਾਮ ਦਿੱਤੇ ਗਏ ਸੀਗੇ ਪਰ ਉਸ ਨੌਕਰੀ ਜਿਹੜੀ ਨਹੀਂ ਮਿਲੀ ਸੀ ਕਿ ਆਹੀ ਕਾਰਨ ਸੀਗਾ ਕਿ ਉਸਨੇ ਵੀ ਦੇਸ਼ ਦਾ ਰੁਕ ਆਪਣਾ ਢੋਕੇ ਲਾ ਕੇ ਬਾਹਰ ਗਿਆ ਸੀਗਾ ਤੇ ਉਹ ਸਰਕਾਰ ਅਕੀ மதத்து ஜூத்தி காஷதிபாஷ் பண்ணி சார் மதத்து கேமராமேன் அதிபா ஷர்மா அம்மசர்